ਪਹਾੜੇ ਹੀ ਬਦਲ ਕੇ ਰੱਖਤੇ ਦੱਸੋ ਆ ਠੰਡ ਪੈਂਦੀ ਐ ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ ਠੰਡ ਫੇਰ ਪੈਂਦੀ ਸੀ ਅਸੀਂ ਕਹਿਆ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਆ ਵੈਸੇ ਠੰਡ ਪੈਂਦੀ ਐ ਪਰ ਵਿੱਚੋਂ ਆਪ 12 ਪਾ 48 ਆ ਗਿਆ ਤੇ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ ਕਹਿੰਦੇ ਸਕੂਲ ਉਦੋਂ ਖੋਲੋਗੇ ਜਦੋਂ 12 ਪਾ 36 ਹੋ ਗਿਆ ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ ਸਕੂਲ ਖੋਲ ਦੋ ਜਵਾ ਮੈਂ ਖਿਆਲ ਜਵਾਕਾਂ ਨੂੰ ਪੜ ਲੈਣ ਦੋ ਯਾਰ ਖੋਲ ਦੋ ਯਾਰ ਆ ਤਾਂ ਹਾਲਾਤ ਨੇ ਕਾਂਗਰਸ ਦੇ ਹਾਲਾਤ ਦੇਖ ਲੋ ਜੇ ਜੇ ਕਦੇ ਜ਼ਿੰਦਗੀ ਚ ਬਸ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ ਚੋ ਜੇ ਜ਼ਿੰਦਗੀ ਚ ਕਦੇ 60 ਸੀਟਾਂ ਆ ਗਈਆਂ ਇਹ 48 ਗਿਣਨਗੇ ਗਿਣਤੀ ਵੀ ਨਹੀਂ ਆਉਂਦੀ ਮੈਂ ਤਾਂ ਕਿਹਾ ਸੀ ਮੇਰੇ 32 ਦੰਦ ਨੇ ਮੈਂ ਕਿਹਾ ਸੀ ਮੈਂ ਕਿਹਾ 2025 ਦੇ ਅਖੀਰ ਜੇ ਚ 26 ਦੇ ਸ਼ੁਰੂ ਜੇ ਤੇ ਇਹ ਕੰਮਲੇ ਹੋ ਜਾਣਗੇ ਸਰਕਾਰੀ ਪਾਗਲਖਾਨੇ ਖੋਲਨੇ ਪੈਣਗੇ ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ ਹੋਰ ਕੋਈ ਕੋਈ ਗੱਲ ਨਹੀਂ ਉਹੀ ਗੱਲ ਹੋਈ ਪਈ ਆ ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ ਕਹਿੰਦੇ ਭਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ ਮੈਂ ਕਹਾ ਯਾਰ ਹੁਣ ਕੀ ਕਰੀਏ ਸਮਝਾ ਲੈਨੇ ਆ ਪਹਿਲਾਂ ਸਮਝਾ ਹੀ ਲੈਨੇ ਆ ਅਸਲ 'ਚ ਕੀ ਐ ਨਾ ਇਹੇ ਆਪਣੇ ਤੇ ਰਾਜ ਕਰਦੇ ਰਹੇ ਦੇਖੋ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਕੱਖ ਨਹੀਂ ਪਤਾ ਕੋਈ ਕਦੇ ਕਿਤਾਬ ਨਹੀਂ ਪੜੀ ਸ਼ਾ ਮੁਹੰਮਦ ਦਾ ਪਿੰਡ ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲੋ ਪਹਾੜੇ ਹੀ ਬਦਲ ਕੇ ਰੱਖਤੇ ਦੱਸੋ ਆ ਠੰਡ ਪੈਂਦੀ ਐ ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ ਠੰਡ ਫੇਰ ਪੈਂਦੀ ਸੀ ਅਸੀਂ ਕਹਿਆ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਆ ਵੈਸੇ ਠੰਡ ਪੈਂਦੀ ਐ ਪਰ ਵਿੱਚੋਂ ਆਪ 12 5 48 ਆ ਗਿਆ ਤੋ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ ਕਹਿੰਦੇ ਸਕੂਲ ਉਦੋਂ ਖੋਲੋਂਗੇ ਜਦੋਂ 12 ਪਾਇਆ 36 ਹੋ ਗਿਆ ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ ਸਕੂਲ ਖੋਲ ਦੋ ਜਵਾ ਮੈਂ ਆਖਾ ਜਵਾਕਾਂ ਨੂੰ ਪੜ ਲੈਣ ਦੋ ਯਾਰ ਖੋਲ ਦੋ ਯਾਰ ਆ ਤਾਂ ਹਾਲਾਤ ਨੇ ਕਾਂਗਰਸ ਦੇ ਹਾਲਾਤ ਦੇਖ ਲਓ ਜੇ ਜੇ ਕਦੇ ਜ਼ਿੰਦਗੀ 'ਚ ਬਸਤਾ ਆਉਂਦੀਆਂ ਨਹੀਂ ਇੱਥੋਂ ਪੰਜਾਬ 'ਚੋਂ ਜੇ ਜ਼ਿੰਦਗੀ 'ਚ ਕਦੇ 60 ਸੀਟਾਂ ਆ ਗਈਆਂ ਇਹ 48 ਗਿਣਨਗੇ ਗਿਣਤੀ ਵੀ ਨਹੀਂ ਆਉਂਦੀ ਮੈਂ ਤਾਂ ਕਿਹਾ ਸੀ ਮੇਰੇ ਬੱਤੀ ਦੰਦ ਨੇ ਮੈਂ ਕਿਹਾ ਸੀ ਮੈਂ ਕਿਹਾ 2025 ਦੇ ਅਖੀਰ ਜੇ ਚ 26 ਦੇ ਸ਼ੁਰੂ ਜੇ ਚ ਇਹ ਕੰਮਲੇ ਹੋ ਜਾਣਗੇ ਸਰਕਾਰੀ ਪਾਗਲਖਾਨੇ ਖੋਲਨੇ ਪੈਣਗੇ ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ ਹੋਰ ਕੋਈ ਕੋਈ ਗੱਲ ਨਹੀਂ ਉਹੀ ਗੱਲ ਹੋਈ ਪਈ ਹੈ ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ ਕਹਿੰਦੇ ਭਾਈ ਚਾਰ ਪੰਜ ਤਾਂ ਮਰੀਜ਼ ਹੀ ਤਿਆਰ ਨੇ ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ ਮੈਂ ਕਿਹਾ ਯਾਰ ਹੁਣ ਕੀ ਕਰੀਏ ਸਮਝਾ ਲੈਣੇ ਆ ਪਹਿਲਾਂ ਸਮਝਾ ਹੀ ਲੈਣੇ ਆ ਅਸਲ ਚ ਕੀ ਹੈ ਨਾ ਇਹ ਇਹ ਆਪਣੇ ਤੇ ਰਾਜ ਕਰਦੇ ਰਹੇ ਦੇਖੋ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਕੱਖ ਨਹੀਂ ਪਤਾ ਕੋਈ ਕਦੇ ਕਿਤਾਬ ਨਹੀਂ ਪੜੀ ਸ਼ਾ ਮੁਹੰਮਦ ਦਾ ਪਿੰਡ ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲੋ